ਅੱਜ 27 ਤਰੀਕ ਹੋ ਲਈ, ਦਿਨ ਢਲ ਗਿਆ ਤੇ ਭਾਰਤ ਦੇ ਉੱਤੇ ਟਰੰਪ ਵੱਲੋਂ 50% ਟੈਰਿਫ ਲੱਗ ਗਿਆ। ਜੀ ਹਾਂ, ਇਸ ਟੈਰਿਫ ਨੂੰ ਰੂਸ ਵਾਲੇ ਮਸਲੇ ਤੇ ਆਧਾਰ ਤੇ ਦੇਖਿਆ ਜਾ ਰਿਹਾ ਕਿ ਰੂਸ ਨਾਲ ਸਮਝੌਤਾ ਨਹੀਂ ਤੋੜਿਆ, ਇਸ ਲਈ ਪਹਿਲਾਂ 6-7 ਅਗਸਤ ਨੂੰ 25% ਲਾਤਾ ਸੀ, ਹੁਣ 25% ਹੋਰ ਲਾਤਾ ਤੇ ਚੀਨ ਨੂੰ ਵੀ ਧਮਕੀ ਦਿੱਤੀ ਕਿ 200% ਲਾ ਦਿਆਂਗੇ ਤੁਹਾਡੇ ਤੇ। ਪਰ ਸਵਾਲ ਤਾਂ ਇਹ ਹੈ ਜੀ ਕਿ ਜਿਹੜਾ ਭਾਰਤ ਤੇ ਅਸਰ ਹੈ ਉਹ 48 ਅਰਬ ਡਾਲਰ ਦਾ ਪੈਣਾ ਸਾਡੇ ਨਿਰਯਾਤ ਕਾਰੋਬਾਰ ਤੇ। ਉਧਰ ਸਾਡਾ ਮਾਲ ਜਾਣਾ ਬੰਦ ਹੋ ਜਾਣਾ, ਡੰਪ ਹੋ ਜਾਣਾ, ਫਿਰ ਸਾਨੂੰ ਬਦਲ ਲੱਭਣੇ ਪੈਣੇ ਆ। America ਲਗਾਤਾਰ ਧਮਕੀ ਵੀ ਦੇ ਰਿਹਾ ਤੇ ਪਰ ਭਾਰਤ ਨੇ, ਨਰਿੰਦਰ ਮੋਦੀ ਹੋਰਾਂ ਨੇ ਗੱਲ ਮੰਨੀ ਹੈ ਕਿ ਇਸ ਟੈਰਿਫ ਦਾ ਸਾਡੇ ਤੇ ਅਸਰ ਪੈਣਾ। ਤੇ ਚੀਨ, ਰੂਸ ਤੇ ਭਾਰਤ ਹੁਣ ਇੱਕ ਮਾਲਾ 'ਚ ਪਰੋਏ ਹੋਏ ਨਜ਼ਰ ਆਉਣ ਲੱਗੇ ਨੇ, ਚਾਹੇ ਉਹ ਮੁਸੀਬਤ ਦੇ ਹਵਾਲੇ ਨਾਲ ਇਕੱਠੇ ਹੋ ਰਹੇ ਹੋਣ। ਜੇਕਰ ਇਹ ਤਿੰਨ ਮੁਲਕ ਵੀ ਇਕੱਠੇ ਹੁੰਦੇ ਨੇ ਤਾਂ ਦੁਨੀਆ ਦੇ ਕੁਝ ਹੋਰ ਮੁਲਕਾਂ ਨੂੰ ਵੀ ਤਾਕਤ ਮਿਲੂਗੀ ਤੇ America ਨੂੰ ਚੁਣੌਤੀ ਵੀ ਦਿੱਤੀ ਜਾ ਸਕਦੀ ਹੈ। ਪਰ ਇਹਦੇ ਬਦਲ ਵਜੋਂ ਜੇ ਆਪਾਂ ਦੇਖਣਾ ਹੋਵੇ ਕਿ ਭਾਰਤ ਮੂਹਰੇ ਇਸ ਮੁਸ਼ਕਲ ਚੋਂ ਨਿਕਲਣ ਲਈ, ਇਹ ਟੈਰਿਫ ਵਾਰ ਦੇ ਵਿੱਚੋਂ ਨਿਕਲਣ ਲਈ ਕਿਹੜੇ ਚਾਰ ਬਦਲ ਪਏ ਨੇ, ਉਹਨਾਂ 'ਚ ਪਹਿਲਾ ਬਦਲ America ਤੋਂ ਬਾਹਰ ਨਵੇਂ ਬਾਜ਼ਾਰਾਂ ਦੀ ਤਲਾਸ਼। ਕਹਿੰਦੇ ਜੀ America ਨੂੰ ਦਰਕਨਾਰ ਕਰ ਦਿੱਤਾ ਜਾਵੇ, ਨਵੇਂ ਬਾਜ਼ਾਰ ਲੱਭੇ ਜਾਣ ਦੁਨੀਆ ਦੇ ਵਿੱਚ। ਦੂਸਰਾ, ਰੂਸ ਨਾਲ ਨਵੀਂ ਵਪਾਰਕ ਰਣਨੀਤੀ ਤਹਿਤ ਸਮਝੌਤਾ। ਰੂਸ ਨੇ ਆਫਰ ਕੀਤੀ ਸੀ ਕਿ ਮੈਂ 5% ਸਸਤਾ ਵੀ ਦਊਂਗਾ ਤੇਲ ਤੇ ਲੋੜ ਪਈ ਤਾਂ ਮੈਂ America ਵਾਲਾ ਸਮਾਨ ਵੀ ਚੱਕਣ ਲਈ ਤਿਆਰ ਹਾਂ, ਨਵੇਂ ਸਿਰੇ ਤੋਂ ਸਮਝੌਤਾ ਕਰ ਲਿਆਂਗੇ। ਰੂਸ ਨਾਲ ਨਵੀਂ ਵਪਾਰਕ ਰਣਨੀਤੀ ਤੇ ਕੰਮ। ਤੇ ਕਹਿੰਦੇ ਜੀ ਟੈਰਿਫ ਵਧਾਉਣ ਤੇ ਭਾਰਤ ਵੀ ਵਿਚਾਰ ਕਰ ਲਵੇ। ਜਿਵੇਂ ਚੀਨ ਨੇ ਕਿਹਾ ਸੀ ਨਾ ਕਿ ਤੂੰ ਵਧਾ ਫਿਰ ਮੈਂ ਵੀ ਵਧਾਉਣਾ, ਤੇ ਜੇ ਹੁਣ ਫਿਰ ਚੀਨ ਨੂੰ ਕਹਿ ਰਹੇ, ਹੋ ਸਕਦਾ ਚੀਨ ਫਿਰ ਵਧਾਉਣ ਦੀ ਗੱਲ ਕਰੇ। ਉਸੇ ਤਰ੍ਹਾਂ ਭਾਰਤ ਵੀ ਚੈਲੰਜ ਕਰ ਦੇਵੇ ਕਿ ਮੈਂ ਵੀ ਵਧਾਉਣਾ ਫਿਰ America ਵਾਲੇ ਸਮਾਨ ਤੇ। ਇਸੇ ਤਰ੍ਹਾਂ ਉਹ ਕਹਿੰਦੇ ਕਿ ਜਾਂ ਫਿਰ America ਨਾਲ ਰਾਬਤਾ, ਜਦੋਂ ਕਿ ਵਿਦੇਸ਼ੀ ਕੁਝ ਜਰਮਨ ਤੇ ਜਾਪਾਨ ਦੀਆਂ ਅਖਬਾਰਾਂ ਤੇ ਵੀ ਦਮ ਭਰਦੀਆਂ ਨੇ ਕਿ ਟਰੰਪ ਨੇ ਫੋਨ ਕੀਤਾ ਸੀ, ਨਰਿੰਦਰ ਮੋਦੀ ਨੇ ਫੋਨ ਨਹੀਂ ਚੱਕਿਆ। ਜੇਕਰ ਭਾਰਤ ਦਮ ਦਿਖਾਵੇ ਤਾਂ ਫਿਰ ਦੇਸ਼ ਦੁਨੀਆ ਦੇ ਵਿੱਚ ਤੁਸੀਂ ਵਿਸ਼ਵ ਗੁਰੂ ਬਣ ਸਕਦੇ ਹੋ। ਸਵਾਲ ਦਮ ਦਿਖਾਉਣ ਦਾ ਵੀ ਹੈ ਤੇ ਇਸ ਮੁਸ਼ਕਲ ਘੜੀ ਦੇ ਵਿੱਚ ਆਰਥਿਕ ਤੌਰ ਤੇ ਮੁਲਕ ਨੂੰ ਬਚਾਉਣ ਦੇ ਲਈ ਤੁਹਾਨੂੰ ਬਦਲਵੇਂ ਰਾਹ ਲੱਭਣ ਦਾ ਵੀ ਹੈ। ਬਹੁਤ ਬਹੁਤ ਸ਼ੁਕਰੀਆ।